ਕਿਹਾ ਮੈਂ ਕਿਹਾ ਵੇਖ ਲੈ, ਵੇਖ ਲੈ ਆਪਣੀ ਧੀ ਵੱਲ ਆਈ ਹੈ ਕਿ ਨਹੀਂ ਤੇਰੇ ਸਿਰੇ? ਐਵੇਂ ਲੋਕਾਂ ਦੀਆਂ ਚੁੱਕਣਾ ਦੇ ਵਿੱਚ ਚੜ ਕੇ ਤੇ ਤੁਰ ਪੈਣੀ ਆ। ਹਾਂ, ਇੱਥੇ ਬਹਿਣਾ ਵਾ।
ਤੇ ਬਹਿ ਜਾਓ ਉੱਥੇ।
ਹਾਂਜੀ ਮਾਸੀ।
ਬਹਿ ਜਾਓ ਪੁੱਤ ਉੱਥੇ। ਬਹਿ ਜਾਓ। ਹੋਰ ਠੀਕ ਠਾਕ ਹੈ ਨਾ?
ਬਹਿ ਜਾਓ ਮੰਮੀ ਤੁਸੀਂ।
ਉਹ ਠੀਕ ਹੈ।
ਨੀ ਪਾਣੀ ਲਿਆ ਰਮਨ।
ਹੋਰ ਠੀਕ ਠਾਕ?
ਹਾਂਜੀ ਠੀਕ ਹੈ, ਤੁਸੀਂ ਸੁਣਾਓ?
ਹਾਂ, ਠੀਕ ਠਾਕ। ਹੋਰ ਆਇਆ ਮੁੰਡੇ ਦਾ ਫੋਨ?
ਹਾਂ ਆਇਆ ਜੇ, ਤੁਸੀਂ ਸੁਣਾਓ, ਆਇਆ ਫੋਨ?
ਹਾਂਜੀ ਆਉਂਦਾ ਮੰਮੀ, ਠੀਕ ਠਾਕ।
ਅੱਛਾ, ਠੀਕ ਆ ਨਾ ਤੂੰ?
ਹਾਂਜੀ ਠੀਕ ਆ।
ਹੋਰ ਪੁੱਤ ਠੀਕ ਠਾਕ ਹੈ?
ਹਾਂਜੀ ਆਉਂਦਾ ਮੰਮੀ ਫੋਨ ਠੀਕ ਠਾਕ।
ਹਾਂਜੀ ਭੈਣ ਜੀ ਤੁਸੀਂ ਸੁਣਾਓ, ਠੀਕ ਠਾਕ ਜੇ?
ਸਤਿ ਸ਼੍ਰੀ ਅਕਾਲ ਭਾਬੀ ਜੀ।
ਹਾਂ, ਠੀਕ ਠਾਕ। ਹਾਂ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਲਿਆ ਭੈਣ ਜੀ ਗਲਾਸ ਲੈ ਜਾ ਹੁਣ।
ਮੰਮੀ ਬਾਜ ਨਹੀਂ ਦਿਖਣ ਡਿਆ, ਕਿੱਥੇ ਗਿਆ?
ਆ ਪੁੱਤ ਇੱਥੇ ਖੇਡਣ ਡਿਆ ਈ ਉਹ ਆਵੇ।
ਮਾਰਿਓ ਆਵਾਜ਼ ਉਹਨੂੰ। ਹੋਰ ਸੁਣਾਓ ਭਾਬੀ, ਠੀਕ ਠਾਕ?
ਹਾਂਜੀ ਵਧੀਆ ਵਧੀਆ।
ਬਾਜ
ਬਾਜ ਭੂਈ ਆਈ ਹੋ।
ਚਿਰ ਬਾਅਦ ਆਈ ਆ ਨਾ ਤਾਂ ਕਰਕੇ।
ਹਾਂਜੀ।
ਮੰਮੀ ਖਾਣ ਵਾਸਤੇ ਨਹੀਂ ਕੁਝ ਲੈ ਕੇ ਆਏ?
ਆਵੇ ਪੁੱਤ ਲਿਆਂਦੇ ਮਰੁੰਡੇ, ਦੇ ਜਾ ਕੇ ਮੁੰਡੇ ਨੂੰ। ਆ ਲੈ।
ਮੰਮੀ ਇਹ ਵੀ ਰਹਿਣ ਦੇਣੇ, ਮਰੁੰਡੇ ਕੀ ਕਰਨੇ ਸੀ?
ਲੈ ਫੜ ਪੁੱਤ, ਕੋਈ ਨਹੀਂ।
ਮੈਂ ਤੇ ਪੂਨਮ ਅੱਗੇ ਸੀ ਤੇ ਮੈਂ ਕਿਹਾ ਤੁਸੀਂ ਲੈਣ ਦੇ ਕੁਝ ਖਾਣ ਪੀਣ ਵਾਸਤੇ।
ਮੈਂ ਆਖਿਆ ਪੁੱਤ ਮਹਿੰਗਾ ਬੜਾ ਤੇ ਇੱਕ ਫਲ ਫਲੂਟ, ਗਰਮੀ ਬੜੀ ਸੀ, ਮੈਂ ਕਿੱਥੇ ਭਾਰ ਚੁੱਕ ਕੇ ਤੁਰੇ ਜਾਵਾਂਗੇ।
ਇਹ ਵੀ ਰਹਿਣ ਦੇਣੇ ਸੀ ਮੰਮੀ, ਇਹ ਕੀ ਕਰਨੇ ਸੀ?
ਆਹੋ। ਨਹੀਂ ਲੈ ਫੜ ਦੇ ਉਹਨੂੰ ਮੁੰਡੇ ਨੂੰ, ਖਾਏ ਜਾ ਕੇ ਦੇ। ਵੇਖਿਆ ਖਾਣ ਨੂੰ ਆਂਦੀ ਫਲਾਣੀ ਸ਼ੈ ਲੈ ਕੇ ਆਉਣੀ, ਢੀਂਗੜੀ ਸ਼ੈ ਲੈ, ਮਾਂ ਅੱਜ ਫੋਕਾ ਪਾਣੀ ਲੈ ਕੇ ਆਈ ਆ। ਆਪਣੀਆਂ ਨੀ ਵੇਖ ਲੈ ਕਿੰਨੀਆਂ ਪ੍ਰਧਾਨਗੀਆਂ ਤੇ ਬਣਾਉਂਦੀ ਜਾ ਕੇ ਤੇ ਕਰਦੀ ਆ ਗੱਲਾਂ ਕਰਦੀ ਰਹਿੰਦੀ ਮੈਨੂੰ ਬੱਤੀ ਬੱਤੀ।
ਹਾਂਜੀ ਮੰਮੀ।
ਮੈਂ ਵੀ ਨਾ ਹੁਣ ਸਮੋਸੇ ਸਮਾਸੇ ਲਿਆਈ ਤੇ ਮੈਂ ਵੀ ਨਹੀਂ ਛੱਡ ਕੇ ਜਾਣਾ। ਆਹ।
ਆ ਮੰਮੀ ਆਪ ਹੀ ਕਹਿੰਦੀ ਸੀ ਕਿ ਠੰਡੇ ਲੈ ਕੇ ਆਇਓ, ਆਹ ਕੁਛ ਲੈ ਕੇ ਆਇਓ, ਤੇ ਆਪ ਵੇਖ ਲਓ ਫੋਕਾ ਪਾਣੀ ਲੈ ਕੇ ਬੈਠਾ।
ਆਹੋ। ਤਾਂ ਮੈਂ ਕਿਹਾ ਇਹਨੂੰ ਤਾਂ ਸ਼ੂਗਰ ਹੈ, ਸਾਨੂੰ ਕਿਹੜੀ ਸ਼ੂਗਰ ਹੈ।
ਆਹ।
ਆਹੋ ਤੇ ਮੰਗਾ ਲਿਆ ਮਿੱਠਾ ਮੁੱਠਾ।
ਹਮ।
ਪਖੰਡ ਕਿੱਡੇ ਕਰਦੀ ਹੈ, ਵੇਖਨੀ ਭਲਾ ਹੁਣ ਕੀ ਕਰਦੀ ਹੈ। ਤੇ ਨਹੀਂ ਤਾਂ ਲੈ ਕੇ ਤੇ ਚੱਲੀਏ, 4 ਵਜੇ ਵਾਲੀ ਬੱਸੇ ਰਮਾਨ ਨਾਲ ਨਿਕਲ ਜਾਈਏ।
ਆਹੋ ਮੰਮੀ।
ਆਹੋ, ਆਹਾਂ ਨਹੀਂ ਤੇ ਕੋਈ ਗੱਲ ਗੁੱਲ ਸੁਣਨੀ। ਜੇ ਆਖੇਗੀ ਤੇ ਠੀਕ ਹੈ, ਨਹੀਂ ਆਖੇਗੀ ਤੇ ਮੈਂ ਜਿਹੜਾ ਰੱਖੜੀਆਂ ਦਾ ਡੱਬਾ ਲਿਆਂਦਾ ਮੈਂ ਵੀ ਵਾਪਸ ਲੈ ਜਾਣਾ। ਮੈਂ ਆਖਣਾ ਮੈਂ ਨਾ ਚੁਕਾ ਦੋ ਪੀਸ ਦੇ ਸਵਾਜ ਨੂੰ ਤੇ ਬੰਨ ਰੱਖੜੀ ਤੇ ਨਾਲ ਹੀ ਲੈ ਜਾਈਏ ਇਹਨੂੰ।
ਆਹੋ ਮੰਮੀ।
ਮਗਰ ਵੀ ਬੁੜ ਬੁੜ ਕਰਦੀ ਆਉਂਦੀ, ਆਂਦੀ ਪੂਨਮ ਨੇ ਏਡਾ ਸੋਹਣਾ ਪਾਇਆ ਸੂਟ ਤੇ ਮੈਨੂੰ ਵੇਖ ਤੇ ਇਹਨੂੰ ਸੂਟ ਮਾੜਾ ਪਾਇਆ ਈ ਉਹ। ਕਾਟਨ ਦਾ ਸੂਟ ਮੈਂ ਤਾਂ ਲਿਆ ਕੇ ਦਿੱਤਾ ਸੀ ਇਹਨੂੰ ਵੀ ਮੈਨੂੰ ਮਾੜਾ ਪਾਇਆ, ਮਗਰ ਇਹ ਬੁੜ ਬੁੜ ਕਰਦੀ ਆਉਂਦੀ ਸੀ।
ਆਹ ਤੇ ਪਾ ਲੈਂਦੀ ਦੀਦੀ ਵੀ, ਦੀਦੀ ਕੋਲ ਵੀ ਹੈਗੇ ਸੀ।
ਆਹੋ ਨਹੀਂ ਮੈਂ ਲੈ ਕੇ ਜਾਣੀ ਆ ਨਾਲ, ਮੈਂ ਉਦਾਂ ਯਾਨੀ ਕਿ ਚੱਲ ਕੁੜਮਾਂ ਦੇ ਪਿੰਡ ਚੰਗੇ ਨਹੀਂ ਲੱਗੀਦਾ ਬੋਲਦੇ ਆ, ਮੈਂ ਲੈ ਜਾਣੀ ਆ ਨਾਲ ਹੀ।
ਠੀਕ ਆ ਮੰਮੀ, ਉਦਾਂ ਦੀਦੀ ਤੇ ਕਹਿਣ ਡਈ ਮੈਂ ਰਹਿਣਾ 2 ਦਿਨ।
ਨਹੀਂ ਮੈਂ ਕੋਈ ਨਹੀਂ ਛੱਡ ਕੇ ਜਾਣਾ, ਨਾਲੇ ਇਹ ਕੰਮ ਧੰਦਾ ਗਰਮੀ ਚ ਉੱਥੇ ਆਪ ਕਰਾਂਗੀ, ਇੱਥੇ ਰਮਾਨ ਨਾਲ ਮਜ਼ੇ ਨਾਲ ਰਹੇਗੀ ਇਹ। ਲੈ ਕੇ ਨਾਲ ਹੀ ਗਾਂਹ ਜਾਂਦੇ ਆ।
ਠੀਕ ਆ ਮੰਮੀ। ਕੋਈ
ਆਹੋ ਹੁਣ ਵੇਖਦੇ ਆ ਨਾ ਚਾਹ ਪਾਣੀ ਕਿੱਦਾਂ ਦਾ ਲਿਆਂਦੀ ਹੈ, ਤੇ ਜੇ ਤੇ ਚਾਹ ਸਵਾਦ ਦਾ ਲਿਆਏਗੀ ਚਾਹ ਪਾਣੀ ਤੇ ਫੇਰ ਦਿਹਾੜੀ ਛੱਡ ਜਾਂਗੇ, ਨਹੀਂ ਤੇ ਆਖਣਾ ਚੱਲ ਸਾਡੇ ਨਾਲ ਹੀ।
ਆਹੋ ਆਪਣੀ। ਠੀਕ ਆ ਮੰਮੀ।
ਹਾਂ।
ਵੇਖ ਲਓ ਮੰਮੀ, ਮੰਮੀ ਦੀ ਗੱਲ ਆ, 20 ਰੁਪਈਆਂ ਵਾਲਾ ਮਰੁੰਡਾ ਲੈਂਦਾ, ਮੈਂ ਫਲ ਫਰੂਟ ਲੈ ਕੇ ਆਉਣਗੇ।
ਤੇ ਚੱਲ ਪੁੱਤ, ਇਹ ਵੀ ਰਹਿਣ ਦੇਣਾ, ਉਹਨੂੰ ਕਹਿਣਾ ਰੱਖ ਲੈ, ਆਪਣੀ ਕੁੜੀ ਨੂੰ ਦੇ ਦੀ।
ਮੈਂ ਤੇ ਉਹਨੂੰ ਕਿਹਾ ਹੀ ਨਹੀਂ, ਆਪੇ ਲੈ ਆਈ ਵੀ ਚੱਲ ਨਿਆਣਾ ਵਾ।
ਹਾਂ, ਕੋਈ ਨੀ, ਕਹਿ ਨਿਆਣੇ ਜੋਗੀ ਬਾਅਦ ਚ ਲੈ ਜਾਂਗੇ ਚੀਜ਼।
ਵੇਖ ਲਓ ਮੰਮੀ, ਜਦੋਂ ਆਪਣੀ ਕੁੜੀ ਆਉਂਦੀ ਆ ਨਾ, ਘਰ ਆਈ ਨੂੰ ਵੀ ਬੈਗ ਭਰ ਭਰ ਕੇ ਦਿੰਦੀ ਆ ਤੇ ਉਹ ਜਦੋਂ ਜਾਂਦੀ ਆ ਉਹਦੇ ਕੋਲ, ਉਦੋਂ ਵੀ ਬੈਗ ਭਰ ਭਰ ਕੇ ਖੜਦੀ ਆ।
ਚੱਲ ਕੋਈ ਨੀ ਪੁੱਤ, ਕੋਈ ਗੱਲ ਨੀ। ਮੈਂ ਹੁਣ ਬਣਾਇਆ ਸਾਰਾ ਕੁਛ, ਪਕੌੜੇ ਬਣਾਏ ਨੇ, ਸਭ ਕੁਝ ਬਣਾਇਆ ਵਾ, ਖਵਾਲਾਂਗੇ ਕੋਈ ਕੋਈ ਗੱਲ ਨੀ ਪੁੱਤ, ਕੋਈ ਨੀ ਪੁੱਤ, ਇਹਨੂੰ ਪਤਾ ਤਾਂ ਲੱਗੂਗਾ।
ਮੰਮੀ, ਤੁਸੀਂ ਵੀ ਬਿਸਕੁਟ ਭੁਜੀਆ ਰੱਖਣਾ ਗਾੜੀ, ਤੁਸੀਂ ਕਿਉਂ ਇੰਨਾ ਖਰਚਾ ਕੀਤਾ?
ਘਰ ਜਾ, ਉੱਥੇ ਜਾ ਕੇ ਵੀ ਤੈਨੂੰ ਇਹਨੇ ਗੱਲਾਂ ਹੀ ਕਰਨੀਆਂ ਨੇ, ਤੇਰੀ ਮਾਂ ਨੇ ਫੋਕੀ ਚਾਹ ਪਿਆਲਤੀ।
ਮੰਮੀ, ਇਹਦਾ ਤਾਂ ਮੂੰਹ ਬੰਦ ਕਰ ਹੀ ਨਹੀਂ ਸਕਦੇ ਆਪਾਂ।
ਤੈਨੂੰ ਆਹੋ, ਨਹੀਂ ਕੋਈ ਨੀ, ਇਹਦਾ ਕਰਕੇ ਭੇਜਾਂਗੇ ਹੁਣ, ਮੂੰਹ ਬੰਦ ਕਰਕੇ ਫੇਰ ਹੀ ਇਹਨੂੰ ਭੇਜਾਂਗੇ ਹੁਣ।
ਨਾਲੇ ਮੰਮੀ, ਤੁਸੀਂ ਕਿਹਾ ਵੀ ਮੈਂ ਰਹਿਣਾ 2 ਦਿਨ ਹੁਣ।
ਹਾਂ, ਕੋਈ ਨੀ, ਮੈਂ ਰੱਖ ਲੈਣਾ ਵਾ, ਮੈਂ ਰੱਖੂੰਗੀ 2-4 ਦਿਨ, ਕੋਈ ਗੱਲ ਨੀ, ਮੈਂ ਆਪੇ ਛੱਡ ਆਊਂ ਮੁੜ ਕੇ ਤੈਨੂੰ। ਪੁੱਛ ਲਾਂਗੇ, ਕੋਈ ਗੱਲ ਨੀ, ਮੰਨ ਜਾਣਾ, ਮਨਾ ਲਾਂਗੇ ਰੈਪੀ, ਕੋਈ ਨੀ। ਫਿਰ ਕੀ, ਕਿਹੜੀ ਰੋਜ਼ ਆਈ ਹੈ, ਕਿੰਨਾ ਚਿਰ ਹੋ ਗਿਆ।
ਮੰਮੀ, ਇਹ ਤੇ ਮੈਨੂੰ ਨਿਕਲ ਨਹੀਂ ਦਿੰਦੇ ਘਰੋਂ ਤੇ।
ਹਾਂ, ਕੋਈ ਗੱਲ ਨੀ, ਹੁਣ ਮੈਂ ਰੱਖ ਲੈਣਾ ਨਾ, ਹੁਣ ਕਿਉਂ ਨੀ ਨਿਕਲਣ ਦਿੰਦੇ? ਉਹ ਦੂਜੀ ਵੀ ਤੇ ਜਾਂਦੀ ਆ, ਦੂਜੀ ਨੂੰ ਨਾਲੇ ਸਾਰਾ ਕੁਛ ਦਿੰਦੇ ਇੱਕ।
ਉਹਨੂੰ ਵੇਖ ਲਓ ਮੰਮੀ, ਕਿੰਨਾ ਸੋਹਣਾ ਸੂਟ ਪਵਾਇਆ ਤੇ ਮੈਨੂੰ ਵੇਖ ਲਓ ਮੰਮੀ, ਕਾਟਨ ਦਾ ਸੂਟ
ਆਹੋ, ਮੈਂ ਉਹ ਦਿਨ ਪੁੱਛਿਆ ਇਹਨੂੰ, ਮੈਂ ਕਿਹਾ ਮੇਰੀ ਕੁੜੀ ਨੂੰ ਸੂਟ ਸਾਰਾ ਲੈ ਕੇ ਦਿੱਤਾ, ਇਹ ਕਹਿੰਦੀ 5000 ਦਾ ਸੂਟ ਲੈ ਕੇ ਦਿੱਤਾ।
ਆ 5000 ਦਾ।
ਫਿਰ ਇਹ ਝੂਠ ਬੋਲਦੀ ਸੀ ਨਾ।
ਝੂਠ ਬੋਲਦੀ ਨਾ, ਮੈਨੂੰ ਕੋਈ ਖਰਚਾ ਦਿੰਦੀ।
ਹਾਂ ਹਾਂ, ਉਹ ਅੱਛਾ, ਤੇ ਤੂੰ ਰੱਖ, ਉਹਨੂੰ ਦੇਤਾ ਹੋਣਾ ਨਿੱਕੀ ਨੂੰ।
ਜਿਹੜੇ ਮੰਮੀ ਮੇਰੇ ਕੋਲ ਗਹਿਣਾ ਸੀ ਨਾ, ਉਹ ਵੀ ਰੱਖ ਲਿਆ ਇਹਨੇ ਕੱਢ ਕੇ ਵਿੱਚੋਂ। ਪੈਸੇ ਹੀ ਉਹ ਵੀ ਰੱਖ ਲਏ। ਮੈਂ ਕਿਹਾ ਮੈਨੂੰ ਬਰਾਬਰ ਦਾ ਖਰਚਾ ਦਿਆ ਕਰੋ।
ਨਿੱਕੀ, ਆਹੋ, ਉਹਦੇ ਨਾਲ ਹੀ ਪਿਆਰ ਕਰਦੀ ਆ।
ਨਿੱਕੀ ਨੂੰ ਦੇ ਦਿੰਦੇ, ਮੈਨੂੰ ਦਿੰਦੇ ਨਹੀਂ ਆ। ਆ ਜਾਓ ਮੰਮੀ ਤੁਸੀਂ ਰਸੋਈ 'ਚ, ਮੈਂ ਭਾਬੀ ਡੇ ਚਾਹ ਬਣਾਉਣ।
ਹਾਂ, ਕੋਈ ਨੀ, ਚੱਲ ਪੁੱਤ, ਕੋਈ ਨੀ, ਉੱਥੇ ਬਹਿਨੇ ਆ, ਕੋਈ ਗੱਲ ਨੀ।
ਆ ਜਾਓ ਤੁਸੀਂ ਵੀ ਇੱਥੇ।
ਹਾਂ, ਚੱਲ ਕੋਈ ਨੀ, ਲੈ ਕੇ ਆਉਨੇ ਆ।
ਉਹਨੂੰ ਵੀ ਚੱਲੀਏ, ਇੱਥੇ ਤੇ ਗੋਡੇ ਗੋਡੇ ਗਰਮੀ ਹੈ, ਕੂਲਰ ਵੀ ਨਹੀਂ ਚੱਲਣ ਡਿਆ, ਇੱਥੇ ਰਿਹਾ ਜਾਣ ਡਿਆ ਵਾ। ਮੈਨੂੰ ਤੇ ਬਹੁਤ ਗਰਮੀ ਲੱਗਣੀ, ਮੈਨੂੰ ਤੇ ਬੜੀ ਘਬਰਾਹਟ ਹੋਣ ਡਈ, ਚੱਲੀਏ ਗਾਂ।
ਕੋਈ ਨਹੀਂ ਮੰਮੀ, ਚਾਹ ਪੀ ਕੇ ਫਿਰ ਚੱਲਦੇ ਆ।
ਆਹੋ, ਬੜੀ ਗਰਮੀ ਆ। ਵੇਖ ਲੈਣਾ ਕੀ ਆਂਦੀ ਕਵਲ, ਮੇਰਾ ਧਰਾ ਲੈ ਜਾਈਏ ਕੁੜੀ ਨੂੰ, ਇੱਥੇ ਗਰਮੀ ਦੇ ਵਿੱਚ ਕਿੱਥੇ ਛੱਡ ਕੇ ਜਾਣਾ ਵਾ।
ਤੇ ਫਿਰ ਨਹੀਂ ਮੰਮੀ, ਉਹਨਾਂ ਆਪਣੇ ਪੇਕੇ ਰਹਿਣ ਆਏ ਆ।
ਆਹੋ, ਚੱਲ ਰਹਿ ਲੈ ਫਿਰ, ਉਹ ਤਰ੍ਹਾਂ ਗਿੱਜੀ ਹੈ ਰਹਿਣ ਤੇ ਫਿਰ ਰਹਿ ਲੈਣਾ ਪੁੱਤ, ਤੁਹਾਡੇ ਕੋਲ ਨਹੀਂ ਉਹ ਰਿਹਾ ਜਾਣ ਡਿਆ, ਚੱਲੀਏ।
ਕੋਈ ਨੀ, ਚੱਲ ਜਾਂਦੇ ਮੰਮੀ, ਚਾਹ ਪਾਣੀ ਪੀ ਕੇ ਤੇ ਚਾਹ ਲੈ ਕੇ ਆਉਂਦੇ, ਫਿਰ ਪੀ ਕੇ ਤੇ ਤੁਰ ਪੈਂਦੇ ਆ।
ਆਹੋ, ਚਾਹ ਪੀ ਕੇ ਤੇ ਚਾਹ ਆਹੋ, ਚੱਲ ਚਾਹ ਪੀ ਕੇ ਚੱਲ ਜਿਓ ਨਾ।
ਰੋਟੀ ਨਾ ਖਾਵਾਂਗੇ।
ਆਹੋ।
ਭੈਣ ਜੀ, ਚਾਹ ਪੀਓ, ਫੜੋ ਚਾਹ ਪੀ ਲਓ। ਗਾਂਹ ਹੋ ਜਾ ਪੁੱਤ, ਤੂੰ ਵੀ ਚਾਹ ਪੀਓ, ਆ ਜਾਓ, ਗਾਂਹ ਹੋ ਜਾਓ, ਪੀ ਲਓ, ਪੀਓ ਚਾਹ।
ਕੋਈ ਨਹੀਂ, ਪੀਓ।
ਚੱਲ ਫਿਰ ਕਵਲ, ਚੱਲ ਪੁੱਤ ਚੱਲੀਏ ਫਿਰ, ਚਾਹ ਪਾਣੀ ਤੇ ਹੁਣ ਪੀ ਲਿਆ। ਚੰਗਾ ਭੈਣ ਜੀ, ਹੁਣ ਚਾਹ ਪਾਣੀ ਪੀ ਲਿਆ, ਹੁਣ ਅਸੀਂ ਚੱਲਦੇ ਆਂ, ਸਾਡੀ ਬੱਸ ਲੰਘ ਜਾਣੀ।
ਨਹੀਂ ਭੈਣ ਜੀ, ਰੋਟੀ ਬਣ ਡਈ, ਰੋਟੀ ਖਾ ਕੇ ਜਾਇਓ।
ਨਹੀਂ, ਰੋਟੀ ਨਹੀਂ ਖਾ ਕੇ ਜਾਣਾ, ਲੇਟ ਹੋ ਜਾਣਾ, ਬੱਸ ਲੰਘ ਜਾਣੀ ਸਾਡੀ।
ਨਹੀਂ, ਕੋਈ ਨਹੀਂ, ਬਣ ਡਈ ਆ, ਹੁਣ ਬਣਾਉਣ ਡਈ ਵਹੁਟੀ ਰੋਟੀ, ਕੋਈ ਨਹੀਂ, ਬਹਿ ਜਾਓ।
ਨਹੀਂ, ਫਿਰ ਲੇਟ ਹੋ ਜਾਣਾ ਨਾ।
ਨਾਲੇ ਇਹਨੂੰ ਛੱਡ ਜਿਓ ਦੋ ਦਿਨ ਕੁੜੀ ਨੂੰ।
ਨਹੀਂ, ਫਿਰ ਸਾਡਾ ਸਰਦਾ ਨਹੀਂ ਨਾ। ਮੈਂ ਜਾਣਾ ਕੁੜੀ ਕੋ, ਕੁੜੀ ਠੀਕ ਨਹੀਂ ਆ।
ਚੱਲ ਦੋ ਦਿਨ। ਅੱਛਾ।
ਤੇ ਮੈਂ ਤੇ ਤੂੰ ਕੱਲ ਗਈ ਹਾਂ ਤੇ ਮੈਂ ਤਾਂ ਕਰਕੇ ਮੰਗਾਇਆ ਸੀ ਦਿਹਾੜੀ। ਤੇ ਨਾਲੇ ਮੈਂ ਹਾਂ ਆਪ ਚੱਲ ਜਾਂਗੀ ਤੇ ਨਾਲੇ ਤੂੰ ਤਾਂ ਸਾਡਾ ਕੰਮ ਹੈ, ਹੁਣ ਹਵੇਲੀ 'ਚ ਵੀ ਜਾਣਾ ਪੈਂਦਾ ਵਾ ਤੇ ਫਿਰ ਨਾਲ ਉਹਦੇ ਜਾ ਕੇ ਧਾਰ ਧੂਰ ਕਢਾ ਲੈਣ ਕਰਨੀ ਆ ਸੋਨੂੰ ਨੂੰ।
ਅੱਛਾ। ਚੱਲ ਛੱਡ ਜਾ, ਇੰਨੇ ਚਿਰ ਪਿੱਛੋਂ ਤਾਂ ਅੱਗੇ ਵਿਚਾਰੀ ਆਈ ਹੈ ਤੇ ਛੱਡ ਜਾ ਦੋ ਦਿਨ ਹੁਣ।
ਫੇਰ ਕਿਤੇ ਘਲਾ ਦਾਂਗੇ, ਗਰਮੀ ਬੜੀ ਹੈ, ਗਰਮੀ ਬੜੀ, ਤੁਹਾਡੇ ਘਰ ਤੇ ਏਸੀ ਵੀ ਨਹੀਂ ਹੈਗਾ ਇੱਥੇ। ਨਹੀਂ ਭੈਣ ਜੀ, ਫਿਰ ਸਾਡਾ ਛੱਡ ਕੇ ਗਿਆ ਗੁਜ਼ਾਰਾ ਨਹੀਂ ਸਾਡਾ, ਫਿਰ ਤੈਨੂੰ ਪਤਾ ਹਵੇਲੀ 'ਚ ਵੀ ਜਾਣਾ ਹੁੰਦਾ, ਧਾਰਾਂ ਧੂਰਾਂ ਵੀ ਨਾਲ ਕਢਾਉਣੀਆਂ ਹੁੰਦੀਆਂ ਨੇ ਉਹਦੇ।
ਕੋਈ ਨਹੀਂ,
ਮੰਮੀ ਦੋ ਦਿਨ ਰਹਿ ਲੈਂਦਾ, ਨਾਲੇ ਮੈਂ ਵੀਰ ਨੂੰ ਨਹੀਂ ਮਿਲੀ।
ਕੋਈ ਨਹੀਂ ਭੈਣ ਜੀ, ਨਾਲੇ
ਨਹੀਂ ਪੁੱਤ, ਰਿਹਾ ਨਹੀਂ ਸਾਡਾ ਸਰਦਾ, ਮੈਂ ਕੁੜੀ ਕੋ ਜਾਣਾ ਵਾ, ਕੁੜੀ ਚੰਗੀ ਤਰ੍ਹਾਂ ਠੀਕ ਨਹੀਂ ਹੋਈ। ਉਹ ਤੇ ਤੇਰੀ ਕੱਲ ਮੰਮੀ ਜਿੱਦ ਬੜੀ ਕਰਨ ਡਈ, ਮੈਂ ਤਾਂ ਕਰਕੇ ਆਖਿਆ ਚੱਲ ਤੈਨੂੰ ਮਿਲਾ ਲਿਆਉਂਦੀ ਆ।
ਚੱਲ ਚੱਲ ਕੋਈ ਨਹੀਂ, ਰਹਿਣ ਦੇ।
ਮੰਮੀ 4 ਦਿਨ ਰਹਿ ਤੇ ਆਈ, ਹੁਣ ਤਾਂ ਠੀਕ ਹੀ।
ਨਹੀਂ ਪੁੱਤ, ਫਿਰ ਮੈਂ ਜਾਂਦੀ ਆ ਨਾ ਦਿਹਾੜੀ ਵੇਖ ਕੇ ਆਉਂਦੀ ਆ, ਮੇਰਾ ਵੀ ਨਹੀਂ ਧਿਆਨ ਹੋਰ ਥਾਂ ਪੈਣ ਡਿਆ। ਫਿਰ ਤੈਨੂੰ ਗਾਂਹ ਆਉਂਦੀ ਆ ਨਾ ਠੰਡ ਠੁੰਡ ਤੇ ਫਿਰ ਛੱਡ ਜਾਂਗੇ 4 ਦਿਨ।
ਤੇ ਕੋਈ ਨਹੀਂ ਭੈਣ ਜੀ, ਉਹ ਰੋਟੀ ਹੁਣ ਬਣਾਉਣ ਡਈ ਵਹੁਟੀ। ਜੀ ਮੈਂ ਮੂੰਗੀ ਮਸਰਾਂ ਦੀ ਦਾਲ ਨਹੀਂ ਬਣਾਈ, ਪਨੀਰ ਬਣਾਇਆ ਵਾ ਤੇ ਰੋਟੀ ਖਾ ਕੇ ਜਾਇਓ ਹੁਣ।
ਸਾਡਾ ਨਹੀਂ ਰਿਹਾ ਸਰਦਾ, ਨਾਲੇ ਪਨੀਰ ਸਾਡੇ ਘਰ ਬਣਦਾ ਨਹੀਂ ਤਾਂ ਭੈਣ ਜੀ, ਤੇ ਮੈਂ ਪਨੀਰ ਉਦਾਂ ਵੀ ਨਹੀਂ ਘੱਟ ਹੀ ਖਾਂਦੀ ਆ, ਤੇ ਤੁਸੀਂ ਚੱਲ ਖਾ ਖੂ ਲਿਓ ਤੇ ਸਾਨੂੰ ਜਾਣ ਦੇਵੋ ਹੁਣ।
ਨਹੀਂ, ਕੋਈ ਨਹੀਂ, ਖਾ ਕੇ ਜਾਇਓ ਰੋਟੀ।
ਨਹੀਂ ਹਾਂ,
ਮੰਮੀ ਹੋਰ ਰੋਟੀ ਬਣਾਈ ਆ, ਰੋਟੀ ਖਾ ਕੇ ਜਾਂਦੇ ਆ।
ਰੋਟੀ ਖਾ ਕੇ ਜਾਇਓ ਨਾ, ਰੋਟੀ ਬਣੀ ਆ ਹੁਣ, ਰੋਟੀ ਥੋੜਾ ਨਾ ਛੱਡੀ ਦੀ ਨਹੀਂ ਹੁੰਦੀ, ਖਾ ਕੇ ਜਾਈਦੀ ਆ।
ਫਿਰ ਛੇਤੀ ਕਰ ਲਓ, ਫਿਰ ਬੱਸ ਲੰਘ ਜਾਣੀ ਪੁੱਤ ਫਿਰ।
ਦੇ ਭਾਬੀ ਬਣਾਉਣ ਰੋਟੀ ਲਿਆਂਦੇ ਆ।
ਆਹੋ, ਤੇ ਫਿਰ ਮੈਂ ਤਾਂ ਹੋਰ ਕਰਨੀ ਆ ਫੋਨ ਅੱਗੋਂ ਮੁੰਡੇ ਨੂੰ, ਤੁਹਾਨੂੰ ਅੱਡੇ ਤੋਂ ਲੈ ਜਾਏਗਾ ਆਣ ਕੇ ਤੇ ਅੱਗੋਂ ਫਿਰ ਤੁਰ ਕੇ ਜਾਣਾ ਪੈਣਾ ਵਾ ਤੇ ਬੱਸ ਨਾ ਲੰਘ ਜੇ ਤੇ ਚੱਲ
ਮੰਮੀ ਚੱਲੀਏ ਫਿਰ, ਰੋਟੀ ਪਾਣੀ ਖਾ ਤੇ ਲਿਆ ਵਾ।
ਹਾਂ ਚਲੋ ਪੁੱਤ, ਚੱਲੀਏ ਫਿਰ।
ਚਲੋ ਦੀਦੀ ਫਿਰ।
ਕਵਲ ਚੱਲ ਫਿਰ ਪੁੱਤ।
ਚੱਲ ਪੂਨਮ, ਮੈਂ ਤੇ ਮੰਮੀ ਨੂੰ ਕਹਿਣ ਡਈ ਰਹਿਣਾ ਤੇ ਮੰਮੀ ਮੈਨੂੰ ਰਹਿਣ ਹੀ ਨਹੀਂ ਦੇਣ ਡੇ।
ਪੁੱਤ ਰਿਆ ਨਹੀਂ ਸਾਡਾ ਸਰਦਾ ਤੇ ਇੱਕ ਗਰਮੀ ਬੜੀ ਆ ਤੇ ਗੋਡੇ ਗੋਡੇ ਤੇ ਮੱਛਰ ਵਾ, ਕਿੱਥੇ ਰਵੇਂਗੀ ਮੇਰੀ ਧੀ? ਚੱਲ ਫਿਰ, ਫੇਰ ਆ ਜੀ, ਸਿਆਲ ਜਿਹਾ ਆਉਂਦਾ ਤੇ ਫੇਰ ਤੈਨੂੰ ਘਲਾ ਦਾਂਗੇ 2 ਦਿਨ ਨਾ।
ਆ ਮੰਮੀ ਨੇ ਵੀ 2-3 ਦਿਨ ਵਾਂਢੇ ਜਾਣਾ ਵਾ ਤੇ ਫਿਰ ਮੈਂ ਇਕੱਲੀ ਨੇ ਰਹਿਣਾ ਘਰ, ਫੇਰ ਆ ਜਾਓ ਤੁਸੀਂ ਰਹਿਣ ਦੀਦੀ।
ਫਿਰ ਨਿਆਣੇ ਵੀ ਸਕੂਲੇ ਘੱਲਣੇ ਹੁੰਦੇ ਨੇ, ਫਿਰ ਔਖਾ ਹੋ ਜਾਂਦਾ ਇਹਦੇ ਵਾਸਤੇ ਵੀ।
ਹਾਂ।
ਇੱਕ ਸੋਨੂੰ ਵੀ।
ਚੱਲ ਫਿਰ ਤੁਸੀਂ ਕਿਹੜਾ ਮੇਰੀ ਮੰਨਣੀ ਆ, ਤੁਸੀਂ ਮੈਨੂੰ ਕਿਹੜਾ ਰਹਿਣ ਦੇਣਾ।
ਆਹੋ, ਨਹੀਂ ਚੱਲ ਮੇਰਾ ਪੁੱਤ, ਫੇਰ ਕਿਤੇ ਘਲਾ ਦਾਂਗੇ ਤੇਰਾ।
ਪਹਿਲਾਂ ਮਰਜ਼ੀ ਨਾਲ ਲੈ ਆਏ ਆ ਤੇ ਹੁਣ ਮਰਜ਼ੀ ਨਾਲ ਤੁਸੀਂ ਲੈ ਜਾਣਾ ਮੈਨੂੰ। ਚਲੋ ਚੱਲੀਏ ਹੁਣ ਫਿਰ।
ਹਾਂ ਚੱਲ, ਹਾਂ ਚਲੋ ਚਲੋ।
ਚਲੋ ਫਿਰ ਟਾਈਮ ਨਾਲ, ਬੱਸ ਨਾ ਲੰਘ ਜੇ ਆਪਣੀ।
ਚੰਗਾ ਭੈਣ ਜੀ, ਚੱਲੇ ਫਿਰ।
ਹਾਂ ਪੁੱਤ, ਚੱਲੇ ਆ, ਚੰਗਾ ਹਾਂ।
ਸੱਸ ਕੁੜੀ ਨੂੰ ਆਖਿਆ ਛੱਡ ਜਾਓ ਦੋ ਤਿੰਨ ਦਿਨ ਤੇ ਤੁਸੀਂ ਵੇਲਾ ਆਖੇ ਨਹੀਂ ਲੱਗੇ।
ਮੈਂ ਫੇਰ ਛੱਡ ਜਾਂਗੀ, ਸਿਆਲ ਜਿਹਾ ਆਉਂਦਾ ਤੇ ਫਿਰ ਠੰਡ ਜੀ ਛੱਡ ਜਾਂਗੇ ਸਾਡਾ ਚੱਲ।
ਆਹੋ, ਵਿਚਾਰੀ ਨਿਆਣੀ ਉਦੋਂ ਦੀ ਆਈ ਨਹੀਂ, ਹੁਣ ਹੀ ਆਈ ਤੇ ਹੁਣ ਕਿਹੜੀ ਤੁਸੀਂ ਛੱਡ ਕੇ ਚੱਲੇ ਜੇ।
ਹੁਣ ਔਖਾ ਨਹੀਂ ਨਾ ਸਾਡਾ ਰਿਹਾ ਸਰਦਾ ਨਹੀਂ ਨਾ, ਫੇਰ ਛੱਡ ਜਾਂਗੇ।
ਚੰਗਾ ਮਾਸੀ ਜੀ।
ਹਾਂ।
ਬਾਜ ਆ ਚੱਲੀਏ।
ਵਹੁਟੀ ਕਿੱਥੇ ਆ?
ਵਹੁਟੀ ਅੰਦਰ ਹੋਣੀ ਆ, ਅੰਦਰ ਹੋਣੀ ਰੋਟੀ।
ਹਾਂ, ਮਾਰਾਂ ਆਵਾਜ਼ ਮੇਲਾ ਭਰਜਾਈ ਆਪਣੇ ਨੂੰ ਵੀ। ਚਲੋ ਫਿਰ ਚੱਲੀਏ।
ਚੰਗਾ ਭਾਬੀ ਜੀ, ਚੱਲੇ ਸੀ।
ਰਹਿਣਾ ਨਹੀਂ ਆ?
ਨਹੀਂ ਨਹੀਂ, ਰਹਿਣ ਕਿੱਥੇ ਦਿੰਦੇ ਮੈਨੂੰ।
ਰਹਿ ਲੈਂਦੇ ਤੁਸੀਂ। ਚੰਗਾ ਮਾਸੀ ਜੀ।
ਹਾਂ ਚੰਗਾ ਪੁੱਤ, ਖਾਇਆ ਪੀਆ ਕਰ। ਹੈਂ, ਕੀ ਸਿਹਤ ਦਾ ਬਣਿਆ ਤੇਰੀ ਦਾ? ਹੈਂ, ਮੁੰਡਾ ਦੁੱਧ ਪੀਂਦਾ ਨਾ ਤਾਂ ਕਰਕੇ।
ਠੀਕ ਆ ਮਾਸੀ ਜੀ।
ਹਾਂ, ਖਾਇਆ ਪੀਆ ਕਰ ਮੇਰੀ ਧੀ, ਚੰਗਾ।
ਹਾਂਜੀ ਹਾਂਜੀ। ਠੀਕ ਆ।
ਆਹੋ ਚੱਲ ਠੀਕ ਹੈ ਫਿਰ, ਚੰਗਾ।
ਚੰਗਾ।
ਚੰਗਾ ਭੈਣ ਜੀ।
ਹਾਂ ਚੰਗਾ, ਕੀ ਕਰਨੀ ਆ? ਆ ਆ ਲੈ ਕੇ ਚੱਲੀਏ।
ਮੁੰਡਾ ਰੋਣ ਡਿਆ ਈ, ਵੇਖ ਲੈ ਸੱਸ ਤੇਰੀ ਛੱਡ ਕੇ ਨੀ ਗਈ ਹੈ ਪੁੱਤ। ਤੇ ਨਿਆਣਾ
ਮੈਂ ਤਾਂ ਮੰਮੀ ਕਹਿੰਦੀ ਮੇਰਾ ਆਪਣਾ ਜੀ ਕਰਦਾ ਰਹਿਣ ਨੂੰ, ਮੈਨੂੰ ਰਹਿਣ ਦੇ।
ਰਹਿਣ ਨੀ ਦਿੰਦੇ। ਮੈਂ ਕਿਹਾ ਵੀ, ਮੈਂ ਕਿਹਾ ਦੋ।
ਚਲੋ ਚੱਲੀਏ ਜਲਦੀ, ਸਾਡੀ ਬੱਸ ਲੰਘ ਜਾਣੀ ਆ।
ਇੰਨੀ ਗਰਮੀ ਦੇ ਵਿੱਚ ਉੱਥੇ ਰਹਿਣਾ, ਦੱਸ ਬੰਦਾ ਕਿੱਥੇ ਰਹਿਣਾ ਉੱਥੇ ਕਿੱਥੇ ਸੀ ਇੰਨੀ ਗਰਮੀ ਵਿੱਚ। ਮੈਂ ਤਾਂ ਹੀ
ਹਾਂ ਮੰਮੀ, ਗਰਮੀ ਬੜੀ ਆ, ਮੈਂ ਏਸੀ ਚਲਾਉਣੀ ਚੱਲ ਕੇ।
ਤਾਂ ਹੀ ਨੀ ਮੈਂ ਛੱਡ ਕੇ ਆਈ ਇੰਨੀ ਗਰਮੀ ਦੇ ਵਿੱਚ ਉੱਥੇ ਰਿਹਾ ਜਾਣ ਡਿਆ। ਗੋਡੇ ਗੋਡੇ ਉੱਥੇ ਗਰਮੀ ਹੈ, ਤਾਂ ਹੀ ਮੈਂ ਆਖਿਆ ਉੱਥੇ ਪੁੱਤ ਕਿੱਥੇ ਰਹਿਣਾ ਸੀ ਤੂੰ? ਆਨੀ ਤੇ ਐਵੇਂ ਤੈਨੂੰ ਗੁੱਸਾ ਲੱਗਾ ਹੋਣਾ, ਉੱਥੇ ਰਹਿਣ ਵਾਲਾ ਹੈ ਸੀ ਤਾਂ ਕਿਤੇ ਰਹਿਣ ਨੂੰ। ਅਰਮਾਨ ਨਾਲ ਇੱਥੇ ਏਸੀ 'ਚ ਬਹਿ। ਸਵੇਰੇ ਵੀ ਉਧਰੋਂ ਆਈ ਖੱਪੀ ਤੱਪੀ ਤੇ ਹੁਣ ਵੀ ਉਧਰੋਂ ਉਹੀ ਗੱਲ, ਤੈਨੂੰ ਮੈਂ ਛੱਡ ਆਉਂਦੀ ਉੱਥੇ, ਮੈਂ ਨੀ ਛੱਡ ਕੇ ਆਈ ਤਾਂ ਹੀ। ਹਾਂ ਚੱਲ ਬੋਰ।
ਮਾਤਾ ਬੜੀ ਜਲਦੀ ਆ ਗਏ ਤੁਸੀਂ।
ਹਾਂ ਪੁੱਤ, ਗਰਮੀ ਬੜੀ ਉੱਥੇ ਤੇ ਕਿਤੇ ਰਹਿਣ ਦਾ ਹੈ ਨੀ ਮਾਸਾ ਜੀ, ਨਾ ਕੂਲਰ ਤੇ ਉਹਨਾਂ ਦਾ ਉਹ ਵੀ ਖਰਾਬ ਹੋਇਆ ਸੀ, ਪੱਖਾ ਹੌਲੀ ਹੌਲੀ ਚੱਲੇ ਤੇ ਉਹਨਾਂ ਤੇ ਤਾਂ ਬੜਾ ਜ਼ੋਰ ਲਾਇਆ ਸੀ ਤੇ ਮੈਂ ਕਿਹਾ ਵੀ ਨਹੀਂ ਅਸੀਂ ਰਹਿਣਾ ਨਹੀਂ ਆ।
ਰਹਿ ਪੈਂਦੇ, ਕੋਈ ਗੱਲ ਨੀ, ਫਿਰ ਕੀ।
ਨਹੀਂ ਰਹਿਣਾ ਨਹੀਂ ਤੇ ਉਹ ਰੋਟੀ ਪਾਣੀ ਤਾਂ ਅਸੀਂ ਖਾ ਕੇ ਆਏ ਆ, ਸੇਵਾ ਤੇ ਤਾਂ ਵਾਹਵਾ ਕੀਤੀਆਂ ਨੇ ਐਰਕੀ ਤੇ, ਪਰ ਮੈਂ ਆਖਿਆ ਵੀ ਨਹੀਂ ਅਸੀਂ ਛੱਡ ਕੇ ਨਹੀਂ ਜਾਣਾ, ਸਿਆਲ ਆਏਗਾ ਤੇ ਉਦੋਂ ਕੁੜੀ ਨੂੰ ਘਲਾ ਦਾਂਗੇ।
ਹੂੰ।
ਹਾਂ ਹੁਣ ਨਹੀਂ ਮੈਂ ਛੱਡ ਕੇ, ਗਰਮੀ ਬਹੁਤ ਜ਼ਿਆਦਾ ਉਹ ਤੇ ਖਰੇ ਕਿਸ ਤਰ੍ਹਾਂ ਉੱਥੇ ਰਹਿੰਦੇ ਨੇ, ਭੀੜਾ ਜਿਹਾ ਥਾਂ ਵੇ, ਭੀੜੀਆਂ ਭੀੜੀਆਂ ਗਲੀਆਂ ਨੇ, ਲਾਗੇ ਫਸਲਾਂ ਚੜੀਆਂ ਨੇ, ਕਿਤੇ ਗਰਮੀ ਇੰਨੀ ਤੇ ਮੈਂ ਕਿਹਾ ਉੱਥੇ ਬਿਮਾਰ ਹੋ ਜਾਏਗੀ ਮੁੜ ਕੇ ਹੋਰ।
ਆਹੋ ਗਰਮੀ ਹੈ ਹੀ ਬੜੀ ਮਾਤਾ, ਪੈਣ ਬੜੀ ਡਈ ਗਰਮੀ।
ਹਾਂ ਹੋਰ।
ਮਾਤਾ ਪਾਣੀ ਪੂਣੀ ਪੀਤਾ ਕਿ ਲਿਆਵਾਂ?
ਆਹੋ ਨਹੀਂ ਲਿਆਂਦਾ, ਕਵਲ ਨੇ ਪਾਣੀ ਲਿਆਈ ਆ, ਪਾਣੀ ਪੀਤਾ ਵਾ। ਹਵੇਲੀ ਦਾ ਕੀ ਹਿਸਾਬ ਕਿਤਾਬ, ਧਾਰਾਂ ਧੁਰਾਂ ਕੱਢ ਲਈਆਂ ਨੇ?
ਆਹੋ ਮਾਤਾ ਧਾਰਾਂ ਕੱਢ ਲਈਆਂ ਵਾਂ। ਪਾ ਤੇ ਪੱਠੇ ਪੁੱਠੇ ਪਾ ਤੇ ਟਾਈਮ ਨਾਲ ਤੇ ਧਾਰਾਂ ਕੱਢ ਲਈਆਂ ਵਾਂ।
ਅੱਛਾ ਅੱਛਾ, ਮਾਰਿਆ ਗੇੜਾ ਪੈਲੀਆਂ ਵੱਲ ਵੀ?
ਨਹੀਂ ਮਾਤਾ ਮੈਂ ਗਿਆ ਸੀਗਾ ਤੇ ਲਾਈਟ ਬੰਦ ਹੀ ਸੀਗੀ।
ਅੱਛਾ।
ਤੇ ਹੁਣ ਲਾਈਟ ਆਈ ਆ, ਹੁਣ ਜਾਨਾ ਵਾ ਹੋ ਕੇ ਆਉਣਾ।
ਆ ਜਾ ਫਿਰ ਗੇੜਾ ਗੂੜਾ ਮਾਰਿਆ ਤੇ ਪੱਠੇ ਇੱਕ ਅੱਧੇ ਦਿਨ ਦੇ ਜਮਾ ਰੱਖਿਆ ਕਰ, ਕੱਲ ਨੂੰ ਬੱਦਲ ਬੜਾ ਦੱਸਿਆ ਈ ਓ, ਮੀਂਹ ਬੜਾ ਈ ਓ, ਮੁੜ ਕੇ ਲਿਆਉਣੇ ਬੜੇ ਔਖੇ ਹੁੰਦੇ ਨੇ, ਤਾਂ ਹੀ ਫਿਰ ਜ਼ਿਆਦਾ ਪੱਠੇ ਖਰਾਬ ਹੁੰਦੇ।
ਨਹੀਂ ਵੱਢੇ ਆ ਮਾਤਾ, ਮੈਂ ਸਵੇਰ ਦੇ ਵੱਢੇ ਆ ਪੱਠੇ, ਬਸ ਲਿਆਉਣੇ ਹੀ ਆ ਉੱਥੋਂ।
ਆਹੋ ਤਾਂ ਹੀ ਮੈਂ ਪੱਠੇ ਇੱਕ ਦੋ ਡੰਗ ਦੇ ਜਮਾ ਰੱਖਿਆ ਕਰ, ਫਿਰ ਡੰਗਰ ਤਾਂ ਹੀ ਖਰਾਬ ਕਰਦੇ ਨੇ, ਗਾਈਆਂ ਫਿਰ ਉਹ ਖਾਂਦੀਆਂ ਨਹੀਂ ਉਹੋ ਜਿਹਾ।
ਠੀਕ ਜੇ ਮਾਤਾ। ਚੱਲ ਮੈਂ ਮਾਰ ਆਵਾਂ ਮਾਤਾ, ਲਾਈਟ ਆਈ ਹੈ ਬੰਬੀ ਤੇ ਮਾਰ ਆਵਾਂ ਗੇੜਾ ਫਿਰ।
ਹਾਂ ਜਾ ਮਾਰਿਆ ਫਿਰ, ਚੱਲ ਜਾ ਟਾਈਮ ਨਾਲ ਆ ਜੀ ਫਿਰ।
ਚੱਲ ਮੈਂ ਆ ਗਿਆ ਫਿਰ। ਆ ਜਾਣਾ ਮੈਂ ਅੱਧੇ ਘੰਟੇ ਤੱਕ ਆ ਜਾਣਾ।
ਹਾਂ ਚੱਲ ਠੀਕ ਆ।